ਪੰਜਾਬੀ ਵੀਰੋ, ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਯਾਰੀਆਂ ਪੁਗਾਉਣ ਦੇ ਲਈ ਆਏ ਐ ਤਖਤੂਪੁਰੀਆਂ ਦੇ ਨਾਲ, ਇਹ ਯਾਰੀਆਂ ਪੁਗਾਉਣ ਦੇ ਲਈ ਆਏ ਐ। ਜੀ ਆਇਆਂ ਨੂੰ ਆਖਦੇ ਆ ਨੌਜਵਾਨ, ਧੰਨਵਾਦ ਕਰਦੇ ਆ। ਲੈ ਵੀ ਦੁੱਲਿਆ, ਲੋਕ ਉਡੀਕਦੇ ਸੀਗੇ, ਇਹਨਾਂ ਲੋਕਾਂ ਨੂੰ ਫਤਿਹ ਬੁਲਾ ਦੇ। ਆਪਾਂ ਇਹਨਾਂ ਕਰਕੇ ਵੱਡੇ ਆ, ਇਹ ਵੱਡੇ ਨੇ, ਸੰਗਤ ਵੱਡੀ ਐ। ਇੱਕ ਵਾਰੀ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਕਿਆ ਬਾਤ ਹੈ, ਜੱਗੀ ਖੁਸ਼ ਆ ਹੁਣ? ਜੱਗੀ ਨੂੰ ਮੇਰੇ ਵੀਰੋ ਟੈਨਸ਼ਨ ਸੀ ਯਾਰ, ਬੰਦੇ ਸਾਰੇ ਆ ਗਏ, ਦੁੱਲਾ ਤੇ ਪਾਲਾ ਨਹੀਂ ਆਏ, ਲੋਕ ਕਹਿਣਗੇ ਯਾਰ ਪਤਾ ਨਹੀਂ ਕੀ ਕਹਿਣਗੇ। ਪਰ ਰਾਤ ਸਵੇਰੇ 5 ਵਜੇ ਘਰੇ ਗਏ, ਨਹੀਂ ਤੇ ਅੱਜ ਖੇਡਣਾ ਸੀਗਾ। ਸਵੇਰੇ 5 ਵਜੇ ਘਰੇ ਗਏ ਐ ਬੱਛੋਆਣੇ ਤੋਂ ਮੇਰੇ ਵੀਰੋ, ਨਹੀਂ ਤੇ ਖੇਡਣਾ ਸੀ। ਇਹ ਪਿਆਰ ਸਤਿਕਾਰ ਦੀਆਂ ਗੱਲਾਂ ਨੇ। ਲੈ ਵੀ ਦੁੱਲਿਆ, ਇਧਰਲੇ ਪਾਸੇ ਆ ਜਾ ਨੌਜਵਾਨ, ਬਹੁਤ ਸਤਿਕਾਰ ਆ ਸਾਰੇ ਭਰਾਵਾਂ ਦਾ। ਇਹਨੂੰ ਮਿਲਣਾ ਹੈ ਟੋਰਨੇਡੋ ਹੈ ਕਬੱਡੀ ਦਾ ਖਗਾਲੀ ਵਾਲਾ ਲੱਖਾ, ਜੇ ਇਹਨੂੰ ਨਾ ਮਿਲਿਆ ਤੇ ਫੇਰ ਨੌਜਵਾਨਾਂ ਔਖਾ ਹੋ ਜਾਣਾ ਹੈ। ਸੋ ਬਹੁਤ ਬਹੁਤ ਧੰਨਵਾਦ। ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਪਿੰਡ ਪੱਧਰ ਦਾ ਫਾਈਨਲ। ਰੌਤਾ ਆ ਗਈ ਹੈ, ਰਾਮਗੜ੍ਹ ਪੁੱਜ ਜਾਵੇ ਜੀ, ਰੌਤਾ ਆ ਗਈ। ਰਾਮ ਨਹੀਂ ਖੇਡ ਸਕੇ, ਉਹ ਪੁੱਜੇ ਨੇ। ਨਰੋਲ ਪਿੰਡ ਵਰ ਦੀਆਂ ਟੀਮਾਂ ਜਿਹੜੀਆਂ, ਉਹ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ, ਨਰੋਲ ਪਿੰਡ ਵਰ ਦੀਆਂ ਟੀਮਾਂ ਪਲੀਜ਼ ਦੋਨੋਂ ਸੈਂਟਰ ਲਾਈਨ ਤੇ ਆ ਜਾਣ। ਨਰੋਲ ਪਿੰਡ ਵਰ ਦੀਆਂ ਟੀਮਾਂ ਦਾ ਜਿਹੜਾ ਮੈਚ ਹੈ, ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਫਾਈਨਲ। ਨਰੋਲ ਪਿੰਡ ਵਰ ਦੀਆਂ ਟੀਮਾਂ, ਸਾਰੇ ਖਿਡਾਰੀਆਂ ਦਾ, ਸਾਰੇ ਆਏ ਹੋਏ ਦਰਸ਼ਕਾਂ ਦਾ ਬਹੁਤ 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 ਸਤਿਕਾਰ ਮੇਰੇ ਵੀਰੋ। ਇਹ ਸਮਾਂ ਜਿਹੜਾ ਹੈ, ਇਹ ਨਿੱਤ ਨਹੀਂ ਆਉਂਦਾ, ਇਹ ਭਾਗਾਂ ਵਾਲੀਆਂ ਘੜੀਆਂ ਹੁੰਦੀਆਂ ਨੇ। ਇਹ ਕਹਿੰਦੇ ਸਮਾਂ ਮੇਰੇ ਵੀਰੋ, ਇਹ ਭਾਗਾਂ ਵਾਲੇ ਪਿੰਡਾਂ ਤੇ ਆਉਂਦਾ ਹੈ। ਤਖਤੂਪੁਰਾ ਸਾਹਿਬ ਨਗਰ ਭਾਗਾਂ ਵਾਲਾ ਹੈ, ਜਿੱਥੇ 75 ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਧੁਰੰਧਰਾਂ ਦੇ ਪੈਰ ਨੇ ਜਿਹੜੇ ਉਹ ਇਸ ਖੇਡ ਮੈਦਾਨ ਦੇ ਵਿੱਚ ਪੈ ਗਏ ਨੇ। 75 ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਰੱਬ ਰੂਪੀ ਸੰਗਤ ਦੇ ਕਿਰਨ ਜਿਹੜੇ ਉਹ ਇਸ ਖੇਡ ਮੈਦਾਨ ਦੇ ਵਿੱਚ ਪੈ ਗਏ ਨੇ। ਇਹ ਸਮਾਂ ਭਾਗਾਂ ਵਾਲਾ ਹੈ, ਇਹ ਧਰਤੀ ਭਾਗਾਂ ਵਾਲੀ ਹੈ। ਗਾਜੀਆਂ ਦੀਆਂ ਕਾਲਾ ਵੀ ਕਬੱਡੀ ਦਾ ਜੇਤੂ ਜਰਨੈਲ ਪੁੱਜਾ ਹੋਇਆ ਹੈ। ਇਹ ਮਾਣ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ, ਬਹੁਤ ਸਤਿਕਾਰ ਹੈ। ਔਰ ਦੁੱਲੇ ਦਾ, ਪਾਤਸ਼ਾਹੀਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਅੱਜ ਦਾ ਕਹਿੰਦੇ ਵੀ ਮੇਰੇ ਵੀਰੋ ਵੱਡਾ ਇਕੱਠ, ਤੇ ਇਸ ਵੇਲੇ ਇਹ ਪਿਆਰ ਸਤਿਕਾਰ ਦੀਆਂ ਗੱਲਾਂ ਨੇ ਜੱਸੀ। ਕੱਲ੍ਹ ਨੂੰ ਜਿਹੜਾ ਆਪਾਂ ਨੌਜਵਾਨ ਇਕੱਠੇ ਹੋਵਾਂਗੇ, ਤੇਰੇ ਨਗਰ ਦੇ ਵਿੱਚ ਵੀ ਵਾਲੀਬਾਲ ਦਾ ਵੱਡਾ ਖੇਡ ਮੇਲਾ ਹੋਣਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਪਾਲੇ ਦਾ, ਦੁੱਲੇ ਦਾ, ਅੱਜ ਦੇ ਕਬੱਡੀ ਕੱਪ ਦੇ ਵਿੱਚ ਪੁੱਜਣ ਤੇ। ਸਵਾਗਤ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਕਲੱਬ।
ਹਾਂਜੀ। ਗੱਗਾ ਵੀਰ ਸਾਡਾ ਬਲਜਿੰਦਰ ਪ੍ਰਧਾਨ ਦੇ ਨਾਲ ਸੰਪਰਕ ਕਰ ਲਏ।
ਮੱਲੇ ਵਾਲਾ ਉਤਰ ਕੇ ਆ ਗਿਆ, ਕਹਿੰਦਾ।
ਅਮਰਜੀਤ ਔਜਲਾ ਸਾਹਿਬ ਯੂਕੇ ਵਾਲੇ, ਆ ਜਾਓ ਬਾਈ ਜੀ। ਜਿਹਨੇ ਟੀਮ ਸਪਾਂਸਰ ਕਰੀ ਆ ਹਿੰਮਤਪੁਰੇ ਦੀ 40 ਸਾਲਾ, ਤੇ ਵੱਡਾ ਸਨਮਾਨ ਬਾਈ ਬਲਜਿੰਦਰ ਜਾਣਕਾਰੀ ਸਾਂਝੀ ਕਰਦਾ ਵੀ ਜਿਹੜੇ ਸਨਮਾਨ ਹੁਣੇ ਕੀਤੇ ਜਾਣੇ ਆ ਫਸਟ ਸੈਕਿੰਡ ਦਾ।
ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤੂਪੁਰਾ ਸਾਹਿਬ, ਵੱਡਾ ਮੇਲਾ, ਦੁਨੀਆ ਭਰ ਦੇ ਵਿੱਚ ਵੱਡਾ ਨਾਂ ਹੈ ਇਸ ਵੱਡੇ ਮੇਲੇ ਦਾ ਮਿੱਤਰੋ। ਕਿ ਕਲਗੀਆਂ ਵਾਲੇ ਅਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ। ਬੜਾ ਖੂਨ ਡੋਲ੍ਹਿਆ ਕੌਮ ਲਈ, ਥੋੜ੍ਹਾ ਕਿਸੇ ਪਾਸੇ ਤੇ ਥੋੜ੍ਹਾ ਕਿਸੇ ਪਾਸੇ।
ਆਹ ਬੈਸਟ ਪਲੇਅਰ ਨੂੰ ਆਪਾਂ ਪ੍ਰਾਈਜ਼ ਦੇਣੀ ਜੀ ਪਹਿਲਾਂ।
ਲਾਉਣਾ ਤਾਂ ਗਾਣਾ ਹੀ ਆ।
ਖਿਡਾਰੀ ਇਹਨਾਂ ਨੇ ਫਿਰ।